ਨਾਨਕੇ ਗਏ ਆਪਣੇ ਨਿਆਣੇ, ਪੇਕੇ ਗਈ ਆਪਣੇ ਉਹ।
ਪੇਕੇ ਚਲ ਗਈ ਆ?
ਆਹੋ।
ਉਹ ਸਵੇਰੇ ਤੇ ਕੋਈ ਪ੍ਰੋਗਰਾਮ ਨਹੀਂ ਉਹਨਾਂ ਦਾ ਜਾਣ ਦਾ।
ਲੈ ਦੱਸ, ਮੈਨੂੰ ਕਿਹੜਾ ਕੁਛ ਦੱਸ ਨੂੰ ਉਹਨੇ ਕੀ ਪੁੱਛਣਾ ਸੀਗਾ? ਉਹ ਮੈਂ ਘਰ ਸੀਗੀ ਤੇ ਮੈਨੂੰ ਨਹੀਂ ਪੁੱਛਿਆ। ਉਹ ਬਸ ਕੱਪੜੇ ਪਾ ਕੇ ਤੇ ਫਟਾਫਟ ਤੁਰਨ ਦੀ ਕੀਤੀ ਉਹਨੇ ਤੇ ਮੈਂ ਚੱਲੀ ਆ ਤੇ ਮੇਰਾ ਦਿਲ ਨਹੀਂ ਲੱਗਣ ਡਿਆ। ਜਦੋਂ ਉਹਨੇ ਇੰਨੀ ਗੱਲ ਕਹਿਤੀ ਕਿ ਮੇਰਾ ਦਿਲ ਨਹੀਂ ਲੱਗਣ ਡਿਆ, ਤੇ ਮੈਂ ਉਹਨੂੰ ਕੀ ਕਹਿੰਦੀ, ਕਿੱਦਾਂ ਰੋਕਦੀ?
ਮੈਨੂੰ ਨਾ ਆ ਤੇਰੀ ਗੱਲ ਹਜਮ ਹੀ ਨਹੀਂ ਆਉਣ ਡਈ। ਉਹਨੇ ਮੈਨੂੰ ਪੁੱਛਣਾ ਪੁੱਛਣਾ ਸੀ, ਗੱਲ ਹੋ ਰਹੀ ਹੈ, ਦੱਸ ਦੇ ਮੈਨੂੰ ਹੁਣੇ। ਜੇ ਮੈਨੂੰ ਕੋਈ ਬਾਅਦ ਚ ਲੱਗਾ ਨਾ ਪਤਾ, ਤੇ ਤੇਰਾ ਵੀ ਖਿਆਲ ਕੀ ਕਰਦਾ ਮੈਂ।
ਯਾਰ ਕੋ ਚੰਗਾ ਜਿਹਾ ਨਹੀਂ ਲੱਗਣ ਡਿਆ। ਆਹ ਕੋ ਠੀਕ ਹੀ ਹੋਵੇ। ਤੇ ਦਲਜੀਤ ਵੀ ਇਹ ਵੇਲੇ ਕਦੀ ਦੁਪਹਿਰੇ ਨਹੀਂ ਸੁੱਤੀ, ਮੈਂ ਤੈਨੂੰ ਕੋਈ ਸੁੱਤਾ ਵੇਖਿਆ ਨਹੀਂ ਦਿਨੇ। ਚਲੋ ਹੋ ਸਕਦਾ ਥੱਕ ਗਈ ਹੋਵੇ। ਮਾਲਕਾ ਠੀਕ ਹੀ ਰੱਖੀ ਸਾਰਾ ਕੁਝ।